ਫ਼ਿਟਨਸ ਦਾ ਇਹ ਸੀਗਾ ਕਿ ਵੀ ਮੈਂ ਜਦੋਂ ਫ਼ਿਟਨਸ 'ਚ ਆਉਣਾ ਸੀਗਾ, ਨਾਲ ਮੇਰੇ ਕਜ਼ਨ ਬ੍ਰਦਰ ਸੀਗੇ ਅਤੇ ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਵੀ ਜਿੰਮ ਚੱਲ ਮੇਰੇ ਨਾਲ, ਜਿੰਮ ਚੱਲ, ਵਰਕਆਊਟ ਕਰਦੇ ਹਾਂ ਆਪਾਂ। ਮਤਲਬ ਮੈਂ ਹਮੇਸ਼ਾ ਹੀ ਸੋਚਦਾ ਸੀਗਾ ਵੀ ਮੇਰੇ ਦਿਮਾਗ 'ਚ ਇਹੀ ਹੁੰਦਾ ਸੀ, ਦਿਲ 'ਚ, ਕਿ ਵੀ ਡਾਈਟ ਖਾਣ ਲਈ ਕੁਛ ਹੈ ਤਾਂ ਹੈ ਨਹੀਂ ਅਤੇ ਵੀ ਮੈਂ ਜਿੰਮ ਜਾ ਕੇ ਕੀ ਕਰੂੰਗਾ। ਪਹਿਲਾਂ ਥੋਟ ਇਹੀ ਸੀਗਾ ਮੇਰੇ ਅੰਦਰ ਕਿ ਵੀ ਜਿਹੜੀ ਬੋਡੀ ਹੈਗੀ ਆ ਤਾਂ ਉਹਦੇ ਲਈ ਖਾਣ ਲਈ ਵੀ ਕੁਛ ਚਾਹੀਦਾ, ਡਾਈਟ ਚਾਹੀਦੀ ਹੈ ਕੁਛ। ਮਤਲਬ ਉਹ ਮੈਨੂੰ ਹਮੇਸ਼ਾ ਮੇਰੇ ਕੋਲ ਆਉਂਦਾ ਸੀਗਾ ਰੈਗੂਲਰ, ਮਤਲਬ 1 ਵੀਕ ਮੇਰੇ ਕੋਲ ਆਉਂਦਾ ਰਿਹਾ ਕਿ ਵੀ ਚੱਲ ਚੱਲ ਜਿੰਮ ਚੱਲ, ਪਰ ਮੈਨੂੰ ਮਨਾ ਕਰਦਾ ਰਿਹਾ। ਇੱਕ ਦਿਨ ਫਿਰ ਮੈਂ ਉਹਨੂੰ ਕਿਹਾ ਕਿ ਵੀ ਤੁਸੀਂ ਮੇਰੇ ਫਾਦਰ ਸਾਹਿਬ ਨਾਲ ਗੱਲ ਕਰ ਲਓ, ਅਗਰ ਉਹ ਮੈਨੂੰ ਇਜਾਜ਼ਤ ਦਿੰਦੇ ਨੇ ਤਾਂ ਮੈਂ ਚੱਲੂੰ ਤੇਰੇ ਨਾਲ, ਅਗਰ ਉਹ ਮੈਨੂੰ ਕਹਿਣਗੇ ਕਿ ਵੀ ਹਾਂ ਮੈਂ 10 ਜਾਂ 5 ਰੁਪਏ ਦਊਂਗਾ ਡਾਈਟ ਲਈ, ਫਿਰ ਮੈਂ ਜਾਊਂਗਾ। ਉਹਨੇ ਮੇਰੇ ਕਜ਼ਨ ਬ੍ਰਦਰ ਨੇ ਪੁੱਛਿਆ ਕਿ ਵੀ ਮੈਂ ਇਹਨੂੰ ਲੈ ਕੇ ਜਾਣਾ ਚਾਹੁੰਦਾ, ਕਿ ਵੀ ਤੁਸੀਂ ਇੱਦਾਂ ਕਰੋਗੇ? ਅਤੇ ਉਹਨਾਂ ਨੇ ਕਹਿ ਤਾ ਕਿ ਚੱਲ ਠੀਕ ਹੈ, ਮੈਂ 5 ਰੁਪਏ ਦਿਆ ਕਰੂੰਗਾ। ਚਲੋ ਉਹਨੇ ਪਰਮਿਸ਼ਨ ਦੇ ਤੀ ਮੇਰੇ ਫਾਦਰ ਸਾਹਿਬ ਨੇ ਕਿ ਚਲੋ ਠੀਕ ਹੈ, 5 ਰੁਪਏ ਮਿਲ ਜਾ ਕਰਨਗੇ ਡੇ 'ਚ, ਕਿ ਵੀ ਆਪਣੇ ਜੋ ਖਾਣਾ ਖਾ ਲਿਆ ਕਰਿਓ ਡਾਈਟ। ਜਿੰਨੇ ਹੁੰਦਾ ਸੀਗਾ ਕਿ 5 ਰੁਪਏ ਮਿਲੇ, ਆਉਂਦੇ ਹੋਏ ਐਕਸਰਸਾਈਜ਼ ਤੋਂ ਬਾਅਦ ਬਸ ਸਿਰਫ ਇੱਕ ਕੇਲੇ ਹੁੰਦੇ ਸੀ, ਬਨਾਨਾ, ਉਹੀ ਖਾ ਲੈਣੇ। ਉਹਦੇ ਨਾਲ ਹੁੰਦਾ ਸੀਗਾ ਕਿ ਵੀ ਬਸ ਡਾਈਟ ਪੂਰੀ ਹੋ ਗਈ, ਡਾਈਟ ਪੂਰੀ ਹੋ ਗਈ। ਉਹੀ ਘਰ ਦੇ ਵਿੱਚ ਜਿਹੜੀ ਰੋਟੀ ਪਾਣੀ ਹੁੰਦਾ ਸੀ, ਜੋ ਵੀ ਹੁੰਦਾ ਸੀ, ਬਸ ਘਰ 'ਚ ਉਹੀ ਖਾਣਾ ਜੋ ਹੁੰਦਾ ਸੀ। ਬਸ ਫਿਰ ਜਨੂੰਨ ਹੁੰਦਾ ਸੀ ਇੱਦਾਂ ਕਿ ਜਦੋਂ ਥੋੜ੍ਹਾ ਜਿਹਾ ਲੱਗਿਆ ਕਿ ਵੀ ਹਾਂ ਮਤਲਬ ਵਧੀਆ ਲੱਗ ਰਿਹਾ, ਵੇਟ ਵੱਧ ਰਿਹਾ, ਥੋੜ੍ਹਾ ਜਿਹਾ ਗੇਨ ਹੋ ਰਿਹਾ, ਅਤੇ ਫਿਰ ਸ਼ੌਂਕ ਪੈ ਗਿਆ। ਫਿਰ ਉਸ ਤੋਂ ਬਾਅਦ ਮੈਂਨੇ ਲਾਈਨ ਹੀ ਇਹੀ ਬਣਾ ਲਿਆ, ਪੈਸ਼ਨ ਹੀ ਇਹੀ ਬਣਾ ਲਿਆ ਮੈਂਨੇ। ਹੈਲੋ, ਮੇਰਾ ਨਾਮ ਸ਼ਹਿਜ਼ਾਦ ਖਾਨ ਹੈ, ਮੈਂ ਮਲੇਰਕੋਟਲੇ ਦਾ ਰਹਿਣ ਵਾਲਾ। ਅਤੇ ਫ਼ਿਟਨਸ ਦਾ ਇਹ ਸੀਗਾ ਕਿ ਵੀ ਮੈਂ ਜਦੋਂ ਫ਼ਿਟਨਸ 'ਚ ਆਉਣਾ ਸੀਗਾ, ਨਾਲ ਮੇਰੇ ਕਜ਼ਨ ਬ੍ਰਦਰ ਸੀਗੇ ਅਤੇ ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਵੀ ਜਿੰਮ ਚੱਲ ਮੇਰੇ ਨਾਲ, ਜਿੰਮ ਚੱਲ, ਵਰਕਆਊਟ ਕਰਦੇ ਹਾਂ ਆਪਾਂ। ਮਤਲਬ ਮੈਂ ਹਮੇਸ਼ਾ ਹੀ ਸੋਚਦਾ ਸੀਗਾ ਵੀ ਮੇਰੇ ਦਿਮਾਗ 'ਚ ਇਹੀ ਹੁੰਦਾ ਸੀ, ਦਿਲ 'ਚ, ਕਿ ਵੀ ਡਾਈਟ ਖਾਣ ਲਈ ਕੁਛ ਹੈ ਤਾਂ ਹੈ ਨਹੀਂ ਅਤੇ ਵੀ ਮੈਂ ਜਿੰਮ ਜਾ ਕੇ ਕੀ ਕਰੂੰਗਾ। ਪਹਿਲਾਂ ਥੋਟ ਇਹੀ ਸੀਗਾ ਮੇਰੇ ਅੰਦਰ ਕਿ ਵੀ ਜਿਹੜੀ ਬੋਡੀ ਹੈਗੀ ਆ ਤਾਂ ਉਹਦੇ ਲਈ ਖਾਣ ਲਈ ਵੀ ਕੁਛ ਚਾਹੀਦਾ, ਡਾਈਟ ਚਾਹੀਦੀ ਹੈ ਕੁਛ। ਮਤਲਬ ਉਹ ਮੈਨੂੰ ਹਮੇਸ਼ਾ ਮੇਰੇ ਕੋਲ ਆਉਂਦਾ ਸੀਗਾ ਰੈਗੂਲਰ, ਮਤਲਬ 1 ਵੀਕ ਮੇਰੇ ਕੋਲ ਆਉਂਦਾ ਰਿਹਾ ਕਿ ਵੀ ਚੱਲ ਚੱਲ ਜਿੰਮ ਚੱਲ, ਪਰ ਮੈਨੂੰ ਮਨਾ ਕਰਦਾ ਰਿਹਾ। ਇੱਕ ਦਿਨ ਫਿਰ ਮੈਂ ਉਹਨੂੰ ਕਿਹਾ ਕਿ ਵੀ ਤੁਸੀਂ ਮੇਰੇ ਫਾਦਰ ਸਾਹਿਬ ਨਾਲ ਗੱਲ ਕਰ ਲਓ, ਅਗਰ ਉਹ ਮੈਨੂੰ ਇਜਾਜ਼ਤ ਦਿੰਦੇ ਨੇ ਤਾਂ ਮੈਂ ਚੱਲੂੰ ਤੇਰੇ ਨਾਲ, ਅਗਰ ਉਹ ਮੈਨੂੰ ਕਹਿਣਗੇ ਕਿ ਵੀ ਹਾਂ ਮੈਂ 10 ਜਾਂ 5 ਰੁਪਏ ਦਊਂਗਾ ਡਾਈਟ ਲਈ, ਫਿਰ ਮੈਂ ਜਾਊਂਗਾ। ਉਹਨੇ ਮੇਰੇ ਕਜ਼ਨ ਬ੍ਰਦਰ ਨੇ ਪੁੱਛਿਆ ਕਿ ਵੀ ਮੈਂ ਇਹਨੂੰ ਲੈ ਕੇ ਜਾਣਾ ਚਾਹੁੰਦਾ, ਕਿ ਵੀ ਤੁਸੀਂ ਇੱਦਾਂ ਕਰੋਗੇ? ਅਤੇ ਉਹਨਾਂ ਨੇ ਕਹਿ ਤਾ ਕਿ ਚੱਲ ਠੀਕ ਹੈ, ਮੈਂ 5 ਰੁਪਏ ਦਿਆ ਕਰੂੰਗਾ ਅਤੇ ਚਲੇ ਜਾਇਆ ਕਰੋ। ਉਸ ਟਾਈਮ ਮੈਂ ਬਹੁਤ ਵੀਕ ਹੁੰਦਾ ਸੀ, ਮਤਲਬ ਲਾਈਕ ਮੇਰਾ ਵੇਟ ਬਹੁਤ ਘੱਟ ਹੁੰਦਾ ਸੀਗਾ। ਮੈਂ ਹੁੰਦਾ ਸੀਗਾ 55 kg ਦਾ ਵੇਟ ਹੁੰਦਾ ਸੀ ਮੇਰਾ, ਬਹੁਤ ਕਮਜ਼ੋਰ ਸੀਗਾ। ਅਤੇ ਚਲੋ ਉਹਨੇ ਪਰਮਿਸ਼ਨ ਦੇ ਤੀ ਮੇਰੇ ਫਾਦਰ ਸਾਹਿਬ ਨੇ ਕਿ ਚਲੋ ਠੀਕ ਹੈ, 5 ਰੁਪਏ ਮਿਲ ਜਾ ਕਰਨਗੇ ਡੇ 'ਚ, ਕਿ ਵੀ ਆਪਣੇ ਜੋ ਖਾਣਾ ਖਾ ਲਿਆ ਕਰਿਓ ਡਾਈਟ। ਅਤੇ ਫਿਰ ਉਸ ਟਾਈਮ ਮੈਂਨੇ ਸਟਾਰਟ ਕੀਤਾ ਆਪਣਾ ਜਿੰਮ।
ਉਸ ਟਾਈਮ ਥੋੜ੍ਹਾ ਵਰਕਆਊਟ ਸਟਾਰਟ ਕਰਨ ਲੱਗ ਗਏ। ਉਸ ਟਾਈਮ 'ਚ ਕੋਈ ਇੱਦਾਂ ਨਹੀਂ ਸੀਗਾ ਕਿ ਵੀ ਮੈਂ ਪੈਸ਼ਨ ਮੇਰਾ ਆਪਣਾ ਇਹਦੇ ਵਿੱਚ ਹੀ ਆਉਣਾ। ਮੇਰਾ ਸੀਗਾ ਕਿ ਸਟੱਡੀ ਕਰਦਾ, ਮੈਂਨੇ BCA ਕੀਤਾ, ਗ੍ਰੈਜੂਏਸ਼ਨ ਡਨ ਕੀਤੀ। ਉਹ ਤੋਂ ਬਾਅਦ ਮੈਨੂੰ ਜਦੋਂ ਇਸ ਲਾਈਨ ਦੇ ਵਿੱਚ ਜਦੋਂ ਮੈਂ ਆਪਣਾ ਵਰਕਆਊਟ ਕਰੀ ਗਿਆ, ਮਤਲਬ ਜਿੰਨੇ ਹੁੰਦਾ ਸੀਗਾ ਕਿ 5 ਰੁਪਏ ਮਿਲੇ ਆਉਂਦੇ ਹੋਏ ਐਕਸਰਸਾਈਜ਼ ਤੋਂ ਬਾਅਦ, ਬਸ ਸਿਰਫ ਇੱਕ ਕੇਲੇ ਹੁੰਦੇ ਸੀ, ਬਨਾਨਾ, ਉਹੀ ਖਾ ਲੈਣੇ। ਉਹਦੇ ਨਾਲ ਹੁੰਦਾ ਸੀਗਾ ਕਿ ਵੀ ਬਸ ਡਾਈਟ ਪੂਰੀ ਹੋ ਗਈ, ਡਾਈਟ ਪੂਰੀ ਹੋ ਗਈ। ਉਹੀ ਘਰ ਦੇ ਵਿੱਚ ਜਿਹੜੀ ਰੋਟੀ ਪਾਣੀ ਹੁੰਦਾ ਸੀ, ਜੋ ਵੀ ਹੁੰਦਾ ਸੀ, ਬਸ ਘਰ 'ਚ ਉਹੀ ਖਾਣਾ ਜੋ ਹੁੰਦਾ ਸੀ। ਬਸ ਫਿਰ ਜਨੂੰਨ ਹੁੰਦਾ ਸੀ ਇੱਦਾਂ ਕਿ ਜਦੋਂ ਥੋੜ੍ਹਾ ਜਿਹਾ ਲੱਗਿਆ ਕਿ ਵੀ ਹਾਂ, ਮਤਲਬ ਵਧੀਆ ਲੱਗ ਰਿਹਾ, ਵੇਟ ਵੱਧ ਰਿਹਾ, ਥੋੜ੍ਹਾ ਜਿਹਾ ਗੇਨ ਹੋ ਰਿਹਾ, ਅਤੇ ਫਿਰ ਸ਼ੌਂਕ ਪੈ ਗਿਆ। ਫਿਰ ਉਸ ਤੋਂ ਬਾਅਦ ਮੈਂਨੇ ਲਾਈਨ ਹੀ ਇਹੀ ਬਣਾ ਲਿਆ, ਪੈਸ਼ਨ ਹੀ ਇਹੀ ਬਣਾ ਲਿਆ ਮੈਂਨੇ। ਫਿਟਨੈਸ ਦੇ ਵਿੱਚ ਮੈਨੂੰ ਸਪੋਰਟ ਨਹੀਂ ਕੀਤਾ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਇਹਦੇ ਵਿੱਚ ਇੰਨਾ ਸਕੋਪ ਨਹੀਂ ਹੈਗਾ ਫਿਟਨੈਸ ਦੇ ਵਿੱਚ ਕਿ ਤੁਸੀਂ ਆਪਣਾ ਕੁਛ ਔਰ ਕਰੋ, ਆਪਣਾ ਬਿਜ਼ਨਸ ਕਰੋ ਜਾਂ ਆਪਣੀ ਕੋਈ ਜੋਬ ਕਰੋ, ਪੜ੍ਹ ਲਿਖ ਕੇ ਕੁਛ ਕਰਨਾ। ਬਟ ਪੜ੍ਹਾਈ ਦੇ ਵਿੱਚ ਵੀ ਇੱਦਾਂ ਹੁੰਦਾ ਸੀਗਾ ਕਿ ਫੀਸ ਮੈਂ ਆਪਣੇ ਕੋਲੋਂ ਹੀ ਕਰਦਾ ਹੁੰਦਾ ਸੀਗਾ, ਕਿਉਂਕਿ ਪੇਰੈਂਟਸ ਇੰਨਾ ਮਤਲਬ ਫੈਮਿਲੀ ਬੈਕਗਰਾਊਂਡ ਸੀਗਾ, ਇੰਨਾ ਸਟਰੋਂਗ ਨਹੀਂ ਸੀਗਾ ਉਸ ਟਾਈਮ 'ਤੇ। ਉਦੋਂ ਮੈਂ ਆਪਣੇ ਆਪ ਹੀ ਕੀਤਾ ਜੋ ਵੀ ਕੀਤਾ, ਮਤਲਬ ਪੜ੍ਹਾਈ ਦਾ ਜੋ ਕਰਨਾ ਸੀ, ਉਸ ਤੋਂ ਬਾਅਦ ਗ੍ਰੈਜੂਏਸ਼ਨ ਕਰਨੀ ਉਹ ਆਪਣੇ ਆਪ, ਅਤੇ ਮੈਨੂੰ ਕਦੇ ਉੱਦਾਂ ਸਪੋਰਟ ਨਹੀਂ ਮਿਲੀ ਹੈਗੀ ਇੰਨੀ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਫਿਟਨੈਸ ਦੇ ਵਿੱਚ ਆ ਗਿਆ, ਮੈਂਨੇ ਪੈਸ਼ਨ ਇਹੀ ਬਣਾਇਆ ਕਿ ਮੈਂ ਇਹੀ ਕਰਨਾ। ਅਤੇ ਉਸ ਤੋਂ ਬਾਅਦ ਮੈਂ ਆਪਣਾ ਕੰਪਲੀਟਲੀ ਮੈਂਨੇ ਫਿਰ ਇਹ ਚੀਜ਼ ਲਈ ਸਰਟੀਫਿਕੇਸ਼ਨ, ਜਦੋਂ ਮੈਂਨੇ ਇੱਕ ਲਾਈਨ ਚੂਜ਼ ਕਰ ਲਈ, ਮੈਂਨੇ ਕਹਿਤਾ ਵੀ ਅੱਗੇ ਜਾਣ ਲਈ ਮੈਨੂੰ ਕੁਛ ਤਾਂ ਕਰਨਾ ਪੈਣਾ, ਅਤੇ ਮੈਂਨੇ ਸਰਟੀਫਿਕੇਸ਼ਨ ਚੰਡੀਗੜ੍ਹੋਂ ਕੀਤੀ। ਉਸ ਲਈ ਇੱਕ ਮੇਰਾ ਫਰੈਂਡ ਹੈ ਅਤੇ ਉਸਨੇ ਮੈਨੂੰ ਕਿਹਾ ਕਿ ਤੂੰ ਉੱਥੋਂ ਜਾ ਕੇ ਸਰਟੀਫਿਕੇਸ਼ਨ ਕਰ ਲੈ, ਅਤੇ ਉਹਨੇ ਮੈਨੂੰ ਆਪਣੇ ਖੁਦ ਉਹਨੇ ਮੈਨੂੰ ਆਪਣੇ ਪੈਸੇ ਦਿੱਤੇ ਕਿ ਵੀ ਮੇਰੇ ਕੋਲ ਉਸ ਟਾਈਮ 'ਚ ਹੈ ਨਹੀਂ ਸੀਗਾ ਸਰਟੀਫਿਕੇਸ਼ਨ ਲਈ, ਉਹਨੇ ਮੈਨੂੰ ਖੁਦ ਪੈਸੇ ਦਿੱਤੇ ਕਿ ਵੀ ਤੂੰ ਆਪਣੀ ਸਰਟੀਫਿਕੇਸ਼ਨ ਕਰ ਉਸ ਤੋਂ। ਤਾਂ ਉੱਥੋਂ ਮੈਂ ਆਪਣੀ ਚੰਡੀਗੜ੍ਹੋਂ ਸਰਟੀਫਿਕੇਸ਼ਨ ਕੀਤੀ ਅਤੇ ਇਸ ਲਾਈਨ 'ਚ ਆਇਆ। ਫਿਰ ਮੈਂਨੇ ਸਟਰਗਲ ਬਹੁਤ ਜ਼ਿਆਦਾ ਕੀਤਾ। ਫਸਟ ਆਫ ਆਲ ਜਿਹੜਾ ਮੈਂ ਆਇਆ, ਜਦੋਂ ਮੈਂ ਸਰਟੀਫਿਕੇਸ਼ਨ ਲੁਧਿਆਣੇ ਰਹਿਣ ਲੱਗਾ, ਕਿਉਂਕਿ ਮੈਂ ਮਲੇਰਕੋਟਲੇ ਤੋਂ ਲੁਧਿਆਣੇ ਆਉਂਦਾ ਸੀਗਾ। ਜਦੋਂ ਮੈਂ ਜਿੰਮ ਜੁਆਇਨ ਕੀਤਾ 2016 'ਚ, 15 I think 15 ਦੇ ਵਿੱਚ ਮੈਂ ਉਰੇ ਆ ਗਿਆ। ਅਤੇ ਉਸ ਤੋਂ ਬਾਅਦ ਜਦੋਂ ਮੈਂ ਉਰੇ ਜਿੰਮ ਆਉਣਾ, ਮਾਰਨਿੰਗ 5 ਵਜੇ ਉੱਠਣਾ ਮੈਂਨੇ ਘਰੋਂ ਮਲੇਰਕੋਟਲਿਓਂ, ਬੱਸ ਫੜਨੀ, ਲੁਧਿਆਣੇ ਆਉਣਾ। ਇੱਥੇ ਮੇਰੀ ਫੁੱਲ ਡੇ ਹੁੰਦੀ ਸੀ ਜੋਬ ਜਿੰਮ ਦੇ ਵਿੱਚ, ਮਾਰਨਿੰਗ 6 ਤੋਂ ਲੈ ਕੇ ਮਤਲਬ ਉਹਦੇ ਵਿੱਚ ਮੇਰੇ 1 ਵਜੇ ਤੱਕ ਹੁੰਦਾ ਸੀਗਾ। ਉਸ ਤੋਂ ਬਾਅਦ ਸ਼ਾਮੀ ਹੁੰਦੀ ਸੀ ਮੇਰੀ 4 ਤੋਂ ਲੈ ਕੇ 10 ਵਜੇ ਤੱਕ, ਮਤਲਬ ਇੱਦਾਂ ਮੇਰੀ ਚੱਲਦੀ ਸੀਗੀ। ਉਹ ਤੋਂ ਬਾਅਦ ਫਿਰ ਮੈਂਨੇ 10 ਵਜੇ ਫ੍ਰੀ ਹੋ ਕੇ ਆਪਣਾ ਘਰ ਜਾਣਾ, ਮਤਲਬ ਮੈਂਨੇ ਲੁਧਿਆਣੇ ਤੋਂ ਵਾਪਸ ਮੈਂਨੇ ਆਟੋ ਫੜਨਾ, ਹਾਂਜੀ, ਗਿੱਲ ਚੌਂਕ ਜਾਣਾ, ਗਿੱਲ ਚੌਂਕ ਤੋਂ ਫਿਰ ਮੈਂਨੇ ਆਟੋ ਫੜਨਾ, ਮੈਂਨੇ ਨਹਿਰ 'ਤੇ ਜਾਣਾ। ਉੱਥੋਂ ਮੈਨੂੰ ਕੁਛ ਬੱਸ ਦਾ ਟਾਈਮ ਲਾਸਟ 8:30 ਹੁੰਦਾ ਸੀਗਾ। ਉਹ ਤੋਂ ਬਾਅਦ ਫਿਰ ਮੈਂਨੇ ਵੇਟ ਕਰਨੀ, ਕੋਈ ਜਿਹੜਾ ਮਤਲਬ ਮਲੇਰਕੋਟਲੇ ਤੋਂ ਆਉਂਦੇ ਨੇ ਜਾਂ ਮਤਲਬ ਕੋਈ ਟੈਂਪੂ ਜਾਂ ਕੁਛ ਵੀ ਆਉਂਦਾ ਸੀਗਾ ਸਬਜ਼ੀਆਂ ਵਾਲੇ, ਉਹਨਾਂ ਤੋਂ ਲਿਫਟ ਲੈ ਕੇ ਫਿਰ ਮੈਂ ਘਰ ਜਾਂਦਾ ਸੀਗਾ। ਕਈ ਵਾਰੀ ਤਾਂ ਮੈਨੂੰ ਵੇਟ ਕਰਨਾ ਪੈਂਦਾ ਸੀਗਾ, 11 ਵੱਜ ਜਾਣੇ, 12 ਵੱਜ ਜਾਣੇ, 1 ਵੱਜ ਜਾਣਾ। ਫਿਰ ਮੈਂ ਘਰ ਜਾਣਾ ਮਤਲਬ 1 ਵਜੇ, ਫਿਰ ਉੱਥੋਂ ਮੈਂ ਉਤਰਨਾ, ਉੱਥੋਂ ਪੈਦਲ ਜਾਂਦਾ ਸੀਗਾ ਮੈਂ, ਮੇਰਾ 1 ਕਿਲੋਮੀਟਰ ਘਰ ਹੈ, ਉੱਥੋਂ ਮੈਂ ਤੁਰ ਕੇ ਜਾਂਦਾ ਸੀ ਰਾਤ ਨੂੰ। ਅਤੇ ਫੁੱਲ ਡੇ ਮੈਂ ਜਦੋਂ ਜੋਬ ਕਰਦਾ ਸੀਗਾ ਜਿੰਮ ਦੇ ਵਿੱਚ, ਤਾਂ ਉਦੋਂ ਮੈਂ ਰਾਤ ਨੂੰ ਘਰ ਜਾਣਾ ਅਤੇ ਮੇਰੇ ਪੈਰਾਂ 'ਤੇ ਲਿਟਰਲੀ ਸਵੈਲਿੰਗ ਹੋ ਜਾਂਦੀ ਸੀਗੀ।
ਮਤਲਬ ਮੇਰੇ ਪੈਰ ਜਦੋਂ ਮੈਂ ਮਤਲਬ ਦੇਖਦਾ ਸੀ ਰਾਤ ਨੂੰ, ਸਵੈਲਿੰਗ ਹੋਈ ਹੁੰਦੀ ਸੀਗੀ। ਉਸ ਟਾਈਮ 'ਚ ਫਿਰ ਮੈਂ ਜਾਣਾ ਮਾਰਨਿੰਗ, ਫਿਰ ਮੈਨੇ ਉੱਠਣਾ 5 ਵਜੇ, ਫਿਰ ਜਾਣਾ। ਮਤਲਬ ਖਾਣ ਪੀਣ ਦਾ ਇੱਥੇ ਐਂ ਸੀਗਾ, ਲੁਧਿਆਣੇ ਰਹਿੰਦਾ ਸੀਗਾ, ਖਾਣ ਪੀਣ ਦਾ ਕੋਈ ਸਿਸਟਮ ਨਹੀਂ ਸੀਗਾ। ਕੋਈ ਘਰ ਫੈਮਿਲੀ 'ਚ ਹੁੰਦਾ ਬੰਦਾ ਖਾ ਲੈਂਦਾ। ਉਸ ਟਾਈਮ ਦੇ ਵਿੱਚ ਕਈ ਵਾਰੀ ਡਾਈਟ ਖਾ ਲਈ, ਕਈ ਵਾਰੀ ਮਿਸ ਹੋ ਜਾਂਦੀ ਸੀਗੀ। ਮਤਲਬ ਕਈ ਵਾਰੀ ਇੱਕ ਮੀਲ ਖਾ ਲਿਆ ਜਾਂ ਸ਼ਾਮ ਨੂੰ ਨਹੀਂ ਖਾਧਾ ਕੁਛ, ਮਤਲਬ ਰਾਤੀ ਕੁਛ ਲਾਈਟ ਖਾ ਲਿਆ ਬਸ। ਮਤਲਬ ਜਿਹੜਾ ਕਰਦਾ ਉਹਨੂੰ ਹੀ ਪਤਾ ਹੁੰਦਾ, ਜਿਹੜਾ ਬੰਦਾ ਸਟਰਗਲ। ਦੂਸਰੇ ਲੋਕ ਦੇਖਣ ਵਾਲੇ ਤਾਂ ਕਹਿੰਦੇ ਨੇ, ਅੱਜ ਅਗਰ ਮੈਂ ਬਹੁਤ ਵਧੀਆ ਮੁਕਾਮ 'ਤੇ, ਅਗਰ ਮੈਨੇ ਬਹੁਤ ਕੁਝ ਹਾਸਿਲ ਕੀਤਾ, ਉਹਦੇ ਪਿੱਛੇ ਇਹ ਨਹੀਂ ਲੋਕ ਦੇਖਦੇ ਕਿ ਵੀ ਇਹਦੇ ਪਿੱਛੇ ਦੀ ਬੰਦੇ ਦੀ ਮਿਹਨਤ ਕਿੰਨੀ ਹੈ। ਉਹ ਬਿਲਕੁਲ ਵੀ ਨਹੀਂ ਦੇਖਦੇ, ਬਸ ਇਹ ਦੇਖਦੇ ਨੇ ਕਿ ਵੀ ਆਹ ਹੁਣ ਵਧੀਆ ਹੈਗਾ, ਵਧੀਆ ਮਤਲਬ ਖਾ ਪੀ ਰਹੇ ਨੇ, ਵਧੀਆ ਆਪਣਾ ਸੈਟਲ ਨੇ, ਉਹ ਚੀਜ਼ ਦੇਖ ਲੈਂਦੇ ਨੇ। ਕਿ ਵੀ ਨਾਲ ਜਿਹੜੇ ਹੈਗੇ ਸੀ ਰਿਲੇਟਿਵਸ ਜਿਹੜੇ ਹੋ ਗਏ, ਮਤਲਬ ਰਿਸ਼ਤੇਦਾਰ, ਉਹ ਵੀ ਕਹਿੰਦੇ ਸੀ, ਮਜ਼ਾਕ ਉਡਾਉਂਦੇ ਸੀਗੇ ਕਿ ਵੀ ਕਿਹੜੀ ਲਾਈਨ 'ਚ ਪੈ ਗਿਆ, ਕਿ ਵੀ ਜਿੰਮ ਦੇ ਵਿੱਚ ਹੈ ਕੀ ਹੈ ਜਿੰਮ 'ਚ। ਮਤਲਬ ਮੇਰੇ ਮਾਂ ਬਾਪ ਨੂੰ, ਮੇਰੀ ਮਤਲਬ ਅੰਮੀ ਨੂੰ ਬੋਲਦੇ ਸੀਗੇ ਕਿ ਵੀ ਤੁਸੀਂ ਇਹ ਕੀ ਕਰਨ ਲੱਗਿਆ, ਕਿਹੜੇ ਜਿੰਮ 'ਚ ਕੀ ਹੁੰਦਾ।
ਦੁੱਖ ਹੁੰਦਾ ਸੀ ਉਸ ਟਾਈਮ?
ਹੁੰਦਾ ਸੀ ਉਸ ਟਾਈਮ। ਮੋਮ, ਅੰਮੀ ਮੇਰੇ ਰੋਂਦੇ ਹੁੰਦੇ ਸੀਗੇ, ਕਈ ਵਾਰੀ ਰੋ ਲੈਂਦੇ ਸੀਗੇ। ਮੈਂ ਕਹਿੰਦਾ ਸੀ ਕੋਈ ਗੱਲ ਨਹੀਂ, ਵੀ ਅੱਜ ਲੋਕ ਬੋਲਦੇ ਨੇ, ਕੱਲ੍ਹ ਨੂੰ ਕੋਈ ਨਾ ਮੈਂ ਮਿਹਨਤ ਕਰੂੰ। ਮੇਰੇ ਅੰਦਰ ਮੈਨੂੰ ਇੱਕ ਸੈਲਫ ਕੋਨਫੀਡੈਂਸ ਸੀਗਾ ਕਿ ਵੀ ਮੈਂ ਕੁਛ ਕਰੂੰਗਾ, ਮੈਂ ਕੁਛ ਬਣੂੰਗਾ, ਮੈਨੇ ਅੱਗੇ ਜਾਣਾ, ਮੈਨੂੰ ਆਪਣੇ ਆਪ 'ਤੇ ਭਰੋਸਾ ਸੀਗਾ ਅਤੇ ਮੈਂ ਉਹ ਚੀਜ਼ ਕੀਤੀ। ਮੈਂ ਸਭ ਕੁਛ ਬਰਦਾਸ਼ਤ ਕੀਤਾ, ਸਬਰ ਕੀਤਾ। ਮੈਂ ਕਿਹਾ ਲੋਕ ਬੋਲਦੇ ਨੇ, ਠੀਕ ਹੈ ਬੋਲ ਲੈਣ, ਲੇਕਿਨ ਮੇਰਾ ਜਿਹੜਾ ਇੱਕ ਫੋਕਸ ਸੀਗਾ ਨਾ, ਇੱਕ ਮੇਰਾ ਹੈਗਾ ਸੀ ਫੋਕਸ ਕਿ ਵੀ ਮੈਨੇ ਇੱਥੇ ਜਾਣਾ, ਮੈਂ ਇਸ ਚੀਜ਼ ਨੂੰ ਅਚੀਵ ਕਰਨਾ, ਉਸ ਚੀਜ਼ ਨੂੰ ਮੈਨੇ ਕੀਤਾ।